ਦੇਖੋ, ਛੇ ਸਾਲ ਦਾ ਸੀ ਮਾਂ ਚਲੇ, ਬਾਪੂ ਚਲੇ ਗਿਆ, ਬਾਰਾਂ ਸਾਲ ਦਾ ਸੀ ਮਾਂ ਚਲੇ ਗਈ, ਕਿਸੇ ਨੇ ਨਹੀਂ ਪੁੱਛਿਆ।
ਬਾਪੂ ਜੀ।
ਜਿਹੜੇ ਜਿਹੜੀ ਮਾਰੀ ਮੰਮੀ ਦੇ ਭੋਗ ਤੇ ਮਰੇ ਤੇ ਸਟੇਜਾਂ ਤੇ ਕਹਿੰਦੇ ਸੀ ਨਾ ਅਸੀਂ ਸਕੂਲ ਦੀ ਫੀਸ ਭਰਾਂਗੇ, ਮੇਰੀ ਦਸਵੀਂ ਕਲਾਸ ਚ ਸਕੂਲ ਚੋਂ ਨੌ ਕੱਟਤਾ ਸੀ ਵੀ ਤੁਹਾਡੀ ਫੀਸ ਨਹੀਂ ਆਈ।
ਤੁਹਾਡੇ ਪਿਤਾ ਜੀ ਦੀ ਕੁਰਬਾਨੀ ਤੇ ਤੁਸੀਂ ਕਹਿੰਦੇ ਮੈਂ ਰੋਟੀ ਬਹੁਤ ਔਖੀ ਖਾਧੀ ਹੈ ਜੀ।
ਬਹੁਤ ਔਖੀ ਜੀ।
ਫਿਰ ਜਦੋਂ ਤੁਸੀਂ ਰੋਟੀ ਹੁਣ ਤੱਕ ਔਖੀ ਖਾਧੀ ਹੈ ਤਾਂ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਜੀ ਜਦੋਂ ਉਦੋਂ ਤੱਕ ਲੋਕਾਂ ਨੇ ਸਾਥ ਨਹੀਂ ਦਿੱਤਾ ਵੀ ਹੁਣ ਸਾਥ ਦੇਣਗੇ?
ਨਹੀਂ ਜੀ, ਦੇਖੋ ਮੇਰੀ ਗੱਲ ਸੁਣੋ,
ਉਹ ਵੱਡੀਆਂ ਪਾਰਟੀਆਂ ਨੇ, ਉਹਨਾਂ ਦੇ ਕੋਲ ਵੱਡਾ ਤਾਮਜਾਮ ਹੈ ਜੀ, ਹੋਰ ਪੈਸਾ ਬਹੁਤ, ਪੋਸਟਰ ਥਾਂ ਥਾਂ ਤੇ ਵੱਡੇ ਲੱਗੇ ਹੋਏ ਨੇ ਜੀ। ਸਾਰੇ ਕਲਾਕਾਰ ਚਾਹੇ ਉਹ ਫ੍ਰੀ ਆ ਰਹੇ, ਚਾਹੇ ਉਹ ਪੈਸਾ ਦੇ ਕੇ ਬੁਲਾਏ ਜਾ ਰਹੇ ਜੀ, ਤੇ ਤੁਸੀਂ ਇਕੱਲੇ ਪ੍ਰਚਾਰ ਦੇ ਵਿੱਚ ਲੱਗੇ ਹੋਏ, ਮਤਲਬ ਕਿ ਸੰਗਤ ਤਾਂ ਤੁਹਾਡੇ ਨਾਲ ਹੈਗੀ ਹੈ ਜੀ, ਪਰ ਉਸ ਤਰ੍ਹਾਂ ਦੇ ਵੱਡੇ ਚਿਹਰੇ।
ਉਹ ਜੀ ਉਹ ਨਕਲੀ ਹੀਰੋ ਹੈ, ਉਹ ਨਕਲੀ ਗੋਲੀਆਂ ਖਾਂਦੇ ਆ ਫਿਲਮਾਂ 'ਚ।
ਹੂੰ
ਸਾਡਾ ਬਾਪੂ ਅਸਲੀ ਹੀਰੋ ਸੀ ਨਾ, ਅਸਲੀ ਗੋਲੀਆਂ ਖਾਧੀਆਂ। ਅਕਾਲੀ ਦਲ ਕਦੇ ਨਹੀਂ ਖਤਮ ਹੋ ਸਕਦਾ, ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਨਹੀਂ ਚੱਲਦਾ।
ਅੱਜ ਵੀ ਤੁਹਾਡੇ ਤੇ ਵੀ ਕਈ ਜਿਹੜੇ ਹੈਗੇ ਆ ਸਵਾਲ ਚੁੱਕ ਲੈਂਦੇ ਆ ਜੀ, ਤੁਹਾਡੇ ਪੁਰਾਣੇ ਜੀਵਨ ਬਾਰੇ ਵੀ ਗੱਲਾਂ ਚੱਲਦੀਆਂ।
ਬਹੁਤ ਕਰਦੇ ਆ ਜੀ। ਅਸਲ ਗੱਲ ਨਾ ਪੁਰਾਣਾ ਜੀਵਨ, ਅਸਲ ਗੱਲ ਪਤਾ ਕੀ ਸੀ ਜੀ,
ਕੀ ਸੀ ਪੁਰਾ ਪੁਰਾਣਾ ਜੀਵਨ ਕੀ ਸੀ ਜੀ ਉਹ? ਹਾਂਜੀ।
ਕੋਈ ਕਹਿੰਦਾ ਮੇਰੀ ਆਈ ਜੀ ਨਾਲ ਗੱਲ ਹੈ, ਕੋਈ ਕਹਿੰਦਾ ਮੇਰੀ ਡੀਐਸਪੀ ਮੇਰੇ ਘਰ ਦਾ ਹੈ।
ਹੂੰ
ਉਹ ਮੈਂ ਹੁਣ ਸੋਚਿਆ ਵੀ ਉਦੋਂ ਸਰਕਾਰਾਂ ਨੇ ਨਾ ਸਾਡੇ ਆਲੇ ਦੁਆਲੇ ਜਾਲ ਵਿਛਾਇਆ ਸੀ ਬਈ ਇਹਦੀ ਸੰਗਤ ਮਾੜੀ ਕਰਕੇ ਇਹਨੂੰ ਉਰੀ ਦੱਬ।
ਕਲਾਕਾਰਾਂ ਨੇ ਕਲਾਕਾਰ ਦੀ ਲਈ ਚੋਣ ਪ੍ਰਚਾਰ ਕਰਤਾ ਜੀ। ਕੀ ਤੁਹਾਡੇ ਲਈ ਹਜ਼ੂਰੀ ਰਾਗੀ ਸਾਹਿਬਾਨ, ਕਥਾਵਾਚਕ ਵਾਚਕਾਂ ਨੇ ਜਾਂ ਹੋਰ ਢਾਡੀ ਸਿੰਘਾਂ ਨੇ ਕਿਸੇ ਨੇ ਤੁਹਾਡੀ ਮਦਦ ਕੀਤੀ ਜੀ?
ਦੇਖੋ ਜੀ, ਇਹ ਢਾਡੀ ਸਿੰਘ ਹੈ, ਮਤਲਬ ਕਥਾਵਾਚਕ ਹੈ, ਇਹ ਸਾਰੇ ਸ਼ਹੀਦਾਂ ਦੀਆਂ ਕਥਾ ਕਰਦੇ ਆ, ਸ਼ਹੀਦਾਂ ਦੀਆਂ ਵਾਰਾਂ ਗਾਉਂਦੇ ਆ, ਮੰਨਦੇ ਹੋ, ਤੁਹਾਨੂੰ ਪਤਾ ਹੈ।
ਜੀ।
ਫਿਰ ਜਦ ਤੁਹਾਨੂੰ ਪਤਾ ਵੀ ਉਹ ਸ਼ਹੀਦ ਦਾ ਪੁੱਤ ਖੜਾ ਹੈ ਤਾਂ ਇਹਨਾਂ ਨੂੰ ਆਉਂ ਕੇ ਮੇਰੀ ਮਦਦ ਕਰਨੀ ਚਾਹੀਦੀ।
ਜੀ ਆਏ ਨਹੀਂ ਕੋਈ ਵੀ?
ਜੇ ਜ਼ਿਆਦਾ ਨਹੀਂ ਆ ਵੀ ਨਹੀਂ ਸਕਦੇ, ਘੱਟੋ ਘੱਟ ਮਤਲਬ ਘਰੋਂ ਹੀ ਵੀਡੀਓ ਪਾ ਦੇਣ।
ਤੇ ਹਜ਼ੂਰੀ ਰਾਗੀ ਸਾਹਿਬਾਨ ਜਿਹੜੇ ਦਰਬਾਰ ਸਾਹਿਬ ਦੇ, ਉਹਨਾਂ ਨੇ ਵੀ ਨਹੀਂ ਕਿਸੇ ਨੇ ਜੀ? ਹਾਂਜੀ।
ਨਹੀਂ, ਕਿਸੇ ਨੇ ਨਹੀਂ ਜੀ ਕੀਤੀ।
Karamjit Anmol ਲਈ ਕਲਾਕਾਰ ਆ ਗਏ, ਤੁਹਾਡੇ ਲਈ ਵੀ ਕੋਈ ਕਲਾਕਾਰ ਆਏ ਆ ਜੀ ਮੈਦਾਨ 'ਚ?
ਮੇਰਾ ਜੀ ਇੱਕ ਉਹਨਾਂ ਨੇ Raj Kakra ਜੀ ਨੇ ਮੇਰੀ ਫੇਵਰ ਕੀਤੀ।
Fridkot ਤੋਂ Bhai Sarabjit Singh Khalsa, ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ, ਉਹ ਚੋਣ ਲੜ ਰਹੇ ਨੇ।
ਉਸ ਦਿਨ ਸਾਡੇ ਬਜ਼ੁਰਗ ਦੀ ਬਰਸੀ ਤੇ ਆਇਆ, ਕੀਰਤਨ ਕਰਦਾ ਸੀ ਆਹ ਛੇ ਮਹੀਨੇ ਪਹਿਲਾਂ ਵਡਾਲਾ, ਹੁਣ ਕੈਂਡੀਡੇਟ ਖੜਾ ਕਰਤਾ।
ਜੀ।
ਅਖਬਾਰਾਂ ਵਾਲੇ ਜਾਂ ਹੋਰ ਮੀਡੀਆ ਵਾਲੇ ਤੁਹਾਨੂੰ ਕਿੰਨੀਆਂ ਕੁ ਸੁਰਖੀਆਂ ਦੇ ਵਿੱਚ ਲੈ ਰਹੇ ਆ, ਕੀ ਖਬਰਾਂ ਲਾ ਰਹੇ ਆ? ਜਾਂ
ਨਹੀਂ ਜੀ ਨਹੀਂ, ਉਹ ਐਕਚੁਅਲੀ ਨਾ ਮੀਡੀਆ ਵਾਲਾ ਸਾਡੇ ਫੇਵਰ ਚ ਲਾ ਨਹੀਂ ਨਾ ਸਕਦਾ ਖਬਰ।
ਮਸ਼ੀਨ ਦੇ ਦੂਜੇ ਬਾਕਸ ਦੇ ਵਿੱਚ ਇੱਕ ਪੂਰੀ ਲਾਈਨ, ਦੂਜੀ ਕਤਾਰ ਜਿਹੜੀ ਉਹਦੇ ਵਿੱਚ ਚੌਥੇ ਨੰਬਰ ਤੇ ਗੰਨਾ ਕਿਸਾਨ ਭਾਈ ਸਰਬਜੀਤ ਸਿੰਘ ਹੋਰਾਂ ਦਾ ਚੋਣ ਨਿਸ਼ਾਨ ਹੈ ਜੀ। ਆ ਜਿਹੜੇ ਸਰੋਪੇ ਤੁਸੀਂ ਪਾਉਣ ਇਹਨੂੰ ਰੱਖੇ ਹੋਏ ਕਿਸੇ ਦਾ ਕਿ ਤੁਹਾਡਾ ਪੈ ਰਿਹਾ ਜੀ ਇੰਨੇ?
ਆ ਤਾਂ ਕੁਝ ਵੀ ਨਹੀਂ ਹੈ ਜੀ, ਨਾ ਨਾ।
ਅੱਛਾ ਜੀ। ਸੋ ਫੁੱਲਾਂ ਦੀ ਵਰਖਾ ਦੇ ਨਾਲ ਸਰਬਜੀਤ ਸਿੰਘ ਖਾਲਸਾ ਦਾ ਸਵਾਗਤ ਕੀਤਾ ਗਿਆ ਪਿੰਡ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਲੋਕ ਸਭਾ ਹਲਕਾ Fridkot ਦੇ ਵਿੱਚ ਆ। Fridkot ਹਲਕਾ ਇਸ ਵਕਤ ਆਪਣੇ ਆਪ ਦੇ ਵਿੱਚ ਚਰਚਾ 'ਚ ਹੈ, ਕਿਉਂਕਿ ਇੱਥੋਂ ਜਿੱਥੇ Hans Raj Hans ਦਾ ਲਗਾਤਾਰ ਕਿਸਾਨ ਵਿਰੋਧ ਕਰ ਦਿੰਦੇ ਆ, ਉਹਦੀ ਵੀ ਚਰਚਾ ਬਣੀ ਰਹਿੰਦੀ ਹੈ। ਜਿੱਥੇ ਇੱਕ ਪਾਸੇ Karamjit Anmol ਇੱਥੇ ਚੋਣ ਮੈਦਾਨ ਦੇ ਵਿੱਚ ਨੇ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਦੇ ਹੱਕ ਦੇ ਵਿੱਚ ਸਾਰੇ ਕਲਾਕਾਰ ਪ੍ਰਚਾਰ ਕਰਨ ਦੇ ਲਈ ਆ ਜਾਂਦੇ ਨੇ, ਉਹਦੀ ਆਪਣੀ ਚਰਚਾ ਹੈ। ਤੇ ਇੱਥੋਂ ਹੀ Bhai Sarabjit Singh Khalsa Shaheed Beant Singh ਜੀ ਦੇ ਸਪੁੱਤਰ ਨੇ ਜਿਹੜੇ, ਉਹ ਇਸ ਸੀਟ ਤੋਂ ਚੋਣ ਮੈਦਾਨ ਦੇ ਵਿੱਚ ਨੇ, ਤਾਂ ਉਹਨਾਂ ਦੀ ਆਪਣੀ ਚਰਚਾ ਹੈ। ਤਾਂ ਇਸ ਚਰਚਾ ਬਾਰੇ ਵੀ ਗੱਲਬਾਤ ਕਰਾਂਗੇ ਔਰ ਖਾਸ ਤੌਰ ਤੇ ਸਾਡੇ ਨਾਲ ਨੇ ਭਾਈ ਸਰਬਜੀਤ ਸਿੰਘ ਖਾਲਸਾ ਜਾਂ ਭਾਈ ਸਰਬਜੀਤ ਸਿੰਘ ਮਲੋਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਚੱਲ ਰਿਹਾ ਜੀ ਚੋਣ ਪ੍ਰਚਾਰ ਸਿੰਘ ਸਾਹਿਬ?
ਬਹੁਤ ਸੋਹਣਾ ਚੱਲਦਾ ਜੀ, ਬਹੁਤ। ਰੋਜ਼ ਸਵੇਰੇ ਨਿਕਲ ਜਾਂਦੇ ਆ, ਰਾਤੀ ਬਾਰਾਂ ਵਜੇ ਵੜਦੇ ਆ ਜੀ।
ਹੂੰ
ਹਾਂ, ਪੱਚੀ ਅਠਾਈ ਪੱਚੀ ਅਠਾਈ ਪਿੰਡ ਡੇਲੀ ਡੇਲੀ
ਡੇਲੀ ਇੰਨੇ ਪਿੰਡ ਕੱਢ ਦਿੰਦੇ ਨੇ? ਹਾਂਜੀ। ਤੇ ਕਿਵੇਂ ਦਾ ਲੋਕ ਹੁੰਗਾਰਾ ਦੇ ਰਹੇ ਆ ਜੀ?
ਕੱਢਦੇ ਆ ਜੀ। ਬਹੁਤ ਵਧੀਆ ਹੁੰਗਾਰਾ ਜੀ, ਬਹੁਤ ਬਹੁਤ ਉਤਸ਼ਾਹ। ਮੇਰੇ ਕੋਲ ਤਾਂ ਜੀ ਕਈ ਵਾਰੀ ਤਾਂ ਇਹੋ ਜਿਹਾ ਕੰਮ ਹੋ ਜਾਂਦਾ ਬਈ ਮੈਂ ਸਟੇਜ ਤੇ ਖੜ ਕੇ ਐਂ ਸੋਚੀ ਜਾਂਦਾ ਹੁੰਦਾ, ਯਾਰ ਮੈਂ ਇਹਨਾਂ ਨੂੰ ਕਹਾਂ ਕੀ, ਬਈ ਇਹਨਾਂ ਵਾਸਤੇ ਤਾਂ ਧੰਨਵਾਦ ਲਫ਼ਜ਼ ਹੀ ਛੋਟਾ ਹੈ।
ਜੀ ਅੱਛਾ ਅੱਛਾ ਜੀ।
ਮੈਂ ਕਿਹਾ ਜੀ ਤੁਸੀਂ ਕਦੇ ਦੇਖਿਓ ਕਿਤੇ ਵੱਡੇ ਜਿਹੇ ਪਿੰਡ 'ਚ ਜਾ ਕੇ ਨਾ ਬਾਫੇ ਤੁਸੀਂ ਦੇਖੋ, ਕੱਲ ਉੱਥੇ ਦੇਖਦੇ ਹੀ ਭਗਤੇ।
ਹਾਂਜੀ।
ਮੈਂ ਕਹਿੰਦਾ ਜੀ ਲਫ਼ਜ਼ ਹੀ ਛੋਟੇ ਹੋ ਜਾਂਦੇ ਆ ਜੀ, ਇੰਨਾ ਉਤਸ਼ਾਹ ਲੋਕੀ। ਮੈਂ ਕਹਿੰਦਾ ਜੀ ਮੈਨੂੰ ਖੁਦ ਨੂੰ ਨਹੀਂ ਮੇਰਾ ਪਤਾ ਲੱਗਦਾ ਵੀ ਮੈਂ ਕਿੱਥੇ ਫਸ ਗਿਆ ਲੱਗਦਾ।
ਅੱਛਾ,
ਇੰਨਾ ਪਿਆਰ, ਇੰਨਾ ਪਿਆਰ, ਬੱਲੇ ਬੱਲੇ।
ਦੋ ਵਾਰ ਪਹਿਲਾਂ ਵੀ ਕੋਸ਼ਿਸ਼ ਕੀਤੀ ਹੈ ਜੀ, ਉਦੋਂ ਇੰਨਾ ਪਿਆਰ ਮਿਲਿਆ?
ਨਹੀਂ ਮਿਲਿਆ, ਮਿਲਿਆ ਉਦੋਂ ਵੀ ਪਿਆਰ ਹੈ, ਪਰ ਮੈਨੂੰ ਲੋਕਾਂ ਨੇ ਹੁਣ ਵੀ ਕਿਹਾ, ਇੱਕ ਗੱਲ ਮੈਨੂੰ ਬਹੁਤ ਕਹੀ ਹੈ ਉਹਨਾਂ ਨੇ, ਕਹਿੰਦੇ ਬਾਈ ਜੀ ਜੇ ਕਿਸੇ ਵੀ ਪਾਰਟੀ ਵੱਲੋਂ ਆਉਂਦੇ ਫਿਰ ਤੁਹਾਨੂੰ ਵੋਟ ਨਹੀਂ ਸੀ ਪਾਉਂਦੇ।
ਹਾਂਜੀ, ਪਰ ਇੰਨਾ? ਹਾਂਜੀ।
ਅੱਛਾ।
ਹਾਂ, ਕਹਿੰਦੇ ਤੁਸੀਂ ਇਕੱਲੇ ਇੰਡੀਪੈਂਡੈਂਟ ਹੋ, ਆਪਣੇ ਬਜ਼ੁਰਗ ਦੇ ਨਾਂ ਤੇ ਚੋਣ ਲੜ ਰਹੇ ਹੋ, ਤਾਂ ਤੁਹਾਨੂੰ ਵੋਟ ਮਿਲ ਰਹੀ ਆ ਸਾਰੀ।
ਹੂੰ।
ਮੈਨੂੰ ਬਹੁਤ ਜਣਿਆਂ ਨੇ ਕਿਹਾ।
ਆ ਜਿਹੜੇ ਸਰੋਪੇ ਤੁਸੀਂ ਪਾਉਣ ਨੂੰ ਰੱਖੇ ਹੋਏ ਕਿਸੇ ਦਾ ਕਿ ਤੁਹਾਡਾ ਪੈ ਰਿਹਾ ਜੀ ਇੰਨੇ?
ਆ ਤਾਂ ਕੁਝ ਵੀ ਨਹੀਂ ਹੈ ਜੀ, ਨਾ ਨਾ ਕੁਝ ਵੀ ਨਹੀਂ ਹੈ ਜੀ, ਕੁਝ ਵੀ ਨਹੀਂ ਆ, ਤਾਂ ਕੁਝ ਵੀ ਨਹੀਂ ਹੈ
ਅੱਛਾ ਜੀ। ਹੂੰ। ਜੀ। ਤਾਂ ਇਧਰੋਂ ਦਿੱਗਜ ਵੀ Karamjit Anmol, ਸਾਰੇ ਜਿਹੜੇ ਕਲਾਕਾਰ ਹੈ ਜੀ।
ਉਹ ਕਾਹਦਾ ਦਿੱਗਜ ਹੈ ਇਹ, ਐਕਟਿੰਗ 'ਚ ਦਿੱਗਜ ਹੋਊਗਾ ਬਸ, ਉੱਥੇ ਕਿਹੜਾ ਜਾ ਕੇ ਐਕਟਿੰਗ ਕਰਨੀ ਹੈ ਜੀ ਪਾਰਲੀਮੈਂਟ ਦੇ ਵਿੱਚ।
ਹਾਂਜੀ। ਪਰ ਲੋਕ ਤਾਂ ਸਨੀ ਦਿਓਲ ਨੂੰ ਵੀ ਪਸੰਦ ਕਰ ਲੈਂਦੇ ਆ ਜੀ, ਹੰਸਰਾਜ ਨੂੰ ਵੀ ਕੀਤਾ ਜੀ।
ਸਨੀ ਦਿਓਲ ਤਾਂ ਤਾਂ ਜੀ ਕੰਮ ਹੀ ਹੋਰ ਹੈ। ਸਨੀ ਦਿਓਲ ਤਾਂ ਥੋੜਾ ਜਿਹਾ ਉਧਰ ਚਲੇ ਗਿਆ ਸੀ ਆਪਣਾ
ਭਾਜਪਾ
ਉਹ, ਹਾਂ, ਉਧਰ ਵਾਲਾ ਥੋੜਾ ਏਰੀਆ ਦਾ, ਪੰਥਕ ਏਰੀਆ ਦਾ ਫਰਕ ਪੈ ਜਾਂਦਾ ਜੀ, ਏਰੀਆ ਦਾ ਫਰਕ ਪੈ ਜਾਂਦਾ ਵੀ ਪੰਥਕ ਕਿਹੜਾ ਹੈ।
ਜੀ। ਹੂੰ।
ਹਾਂ, ਉਧਰ ਹੋਰ ਟਾਈਪ ਦੇ ਲੋਕ ਹੈ, ਉਰੇ ਤਾਂ ਪੰਥਕ ਲੋਕ ਹੈ ਜੀ, ਪੰਥਕ ਏਰੀਆ ਹੈ ਸਾਰਾ।
ਹੂੰ।
ਹਾਂ, ਜਿਵੇਂ ਤਰਨ ਤਾਰਨ ਹੈ, ਹੁਣ ਖਡੂਰ ਸਾਹਿਬ ਕਹਿ ਲਓ, ਪੰਥਕ ਏਰੀਆ, ਜਿੱਥੇ ਕਦੀ ਕਾਂਗਰਸ ਨਹੀਂ ਜਿੱਤੀ, ਸਿਰਫ ਬੀਬੀ ਖਾਲੜਾ ਦੇ ਖਿਲਾਫ ਜਗੀਰ ਕੌਰ ਖੜੀ ਹੋਈ ਸੀ ਤਾਂ ਕਾਂਗਰਸ ਜਿੱਤੀ ਹੈ, ਨਹੀਂ ਕਦੀ ਕਾਂਗਰਸ ਨਹੀਂ ਕਾਂਗਰਸ ਨਹੀਂ ਜਿੱਤੀ ਉੱਥੋਂ ਕਾਂਗਰਸ।
ਹੂੰ। ਹਾਂਜੀ। ਤੇ ਅਕਾਲੀ ਦਲ ਦਾ ਉਮੀਦਵਾਰ ਤਾਂ ਫਿਰ ਅੱਜ ਵੀ ਤੁਹਾਡੇ ਖਿਲਾਫ ਖੜਾ ਹੈ ਜੀ, ਸ਼੍ਰੋਮਣੀ ਅਕਾਲੀ ਦਲ ਰਾਜਵਿੰਦਰ ਸਿੰਘ।
ਨਹੀਂ ਜੀ, ਇਹ ਨਾ ਗੱਲ ਇਹ ਹੈ ਬਈ ਹੁਣ ਸੌ ਸਾਲ ਬਾਅਦ ਇਹ ਹੁਣ ਪਾਰਟੀ ਖਤਮ ਹੋ ਗਈ।
ਖਤਮ ਮੰਨਦੇ ਹੋ ਤੁਸੀਂ?
ਮੈਂ ਖਤਮ ਮੰਨਦਾ ਜੀ, ਮੈਂ ਮੰਨਦਾ ਬਈ ਅਕਾਲੀ ਦਲ ਕਦੇ ਨਹੀਂ ਖਤਮ ਹੋ ਸਕਦਾ, ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਨਹੀਂ ਚੱਲਦਾ, ਮਤਲਬ ਸੁਖਬੀਰ ਸਿੰਘ ਬਾਦਲ ਦੀ ਲੀਡਰੀ ਨਹੀਂ ਚੱਲਦੀ, ਲੀਡਰਸ਼ਿਪ ਨਹੀਂ ਚੱਲਦੀ ਉਹਦੀ।
ਹੂੰ।
ਹੁਣ ਨਵਾਂ ਧੜਾ ਉੱਭਰੂਗਾ, ਦੇਖ ਲਿਓ ਜੀ ਤੁਸੀਂ ਦੋ ਹਜ਼ਾਰ ਸਤਾਈ ਚ ਤੱਕ ਕੁਛ ਨਾ ਕੁਛ ਤੁਹਾਨੂੰ ਬਹੁਤ ਵੱਡੀ ਤਬਦੀਲੀ ਮਿਲੂਗੀ ਜੀ ਸਿਆਸਤ 'ਚ ਪੰਜਾਬ।
ਪਰ ਉਹ ਤਾਂ ਅੱਜ ਵੀ ਤੁਹਾਡੇ ਤੇ ਵੀ ਕਈ ਜਿਹੜੇ ਹੈਗੇ ਆ ਸਵਾਲ ਚੁੱਕ ਲੈਂਦੇ ਆ ਜੀ, ਤੁਹਾਡੇ ਪੁਰਾਣੇ ਜੀਵਨ ਬਾਰੇ ਵੀ ਗੱਲਾਂ ਚੱਲਦੀਆਂ।
ਬਹੁਤ ਕਰਦੇ ਆ ਜੀ। ਅਸਲ ਗੱਲ ਨਾ ਪੁਰਾਣਾ ਜੀਵਨ, ਅਸਲ ਗੱਲ ਪਤਾ ਕੀ ਸੀ ਜੀ, ਮੈਨੂੰ ਨਾ ਹੁਣ ਥੋੜੀ ਜੀ ਪਹਿਲਾਂ ਮੈਨੂੰ ਸਮਝ ਘੱਟ ਸੀ, ਹੁਣ ਮੈਂ ਸਮਝਿਆ ਜੀ ਜਿਹੜੇ ਲੋਕ ਮੈਨੂੰ ਆ ਕੇ ਖਰਾਬ ਕਰਦੇ ਸੀ, ਜਿਹੜੇ ਮੇਰੀ ਸੰਗਤ ਮਾੜੀ ਸੀ, ਉਹ ਮੈਨੂੰ ਨਾ ਮੇਰੇ ਅੱਜ ਯਾਦ ਆਉਂਦੀਆਂ ਗੱਲਾਂ, ਉਹ ਮੈਨੂੰ ਕਹਿੰਦੇ ਸੀ ਯਾਰ ਐਸਐਸਪੀ ਨਾਲ ਮੇਰੀ ਸਿੱਧੀ ਗੱਲ ਹੈ ਦੱਸੀ, ਕੋਈ ਕਹਿੰਦਾ ਮੇਰੀ ਆਈਜੀ ਨਾਲ ਗੱਲ ਹੈ, ਕੋਈ ਕਹਿੰਦਾ ਮੇਰੀ ਡੀਐਸਪੀ ਮੇਰੇ ਘਰ ਦਾ ਹੈ।
ਕੀ ਸੀ ਪੁਰਾਣਾ ਜੀਵਨ ਕੀ ਸੀ ਜੀ ਉਹ? ਹਾਂਜੀ। ਅੱਛਾ ਜੀ। ਹੂੰ। ਜੀ। ਅੱਛਾ ਜੀ। ਹੂੰ।
ਉਹ ਮੈਂ ਹੁਣ ਸੋਚਿਆ ਵੀ ਉਦੋਂ ਸਰਕਾਰਾਂ ਨੇ ਨਾ ਸਾਡੇ ਆਲੇ ਦੁਆਲੇ ਜਾਲ ਵਿਛਾਇਆ ਸੀ ਬਈ ਇਹਦੀ ਸੰਗਤ ਮਾੜੀ ਕਰਕੇ ਇਹਨੂੰ ਉਰੀ ਦੱਬ ਦੋ, ਬਈ ਜੇ ਇਹ ਵੱਡਾ ਹੋ ਗਿਆ ਤੇ ਜੇ ਇਹਨੇ ਆਪਣੀ ਮਾਂ ਦੀ ਥਾਂ ਲੈ ਲਈ ਫਿਰ ਕੰਮ ਸਾਡੇ ਲਈ ਔਖਾ ਹੋ ਜਾਊਗਾ।
ਹੂੰ। ਹਾਂਜੀ। ਹੂੰ।
ਪਰ ਮੈਂ ਉਹਨਾਂ ਦੀ ਸੰਗਤ 'ਚ ਜ਼ਿਆਦਾ ਦੇਰ ਨਹੀਂ ਰਿਹਾ। ਜੇ ਤੁਸੀਂ ਕਹੋ ਜੇ ਜ਼ਿਆਦਾ ਦੇਰ ਰਹਿੰਦਾ ਫਿਰ ਤਾਂ ਹੋ ਹੀ ਜਾਂਦਾ ਕੁਛ ਨਾ ਕੁਛ।
ਮਾਪਿਆਂ ਦਾ ਸਾਇਆ ਪਹਿਲਾਂ ਹੀ ਉੱਠ ਗਿਆ ਸੀ।
ਹਾਂ, ਅਸਲ ਗੱਲ ਪਤਾ ਕੀ ਹੈ ਜੀ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਦੇਖੋ ਛੇ ਸਾਲ ਦਾ ਸੀ ਮਾਂ ਚਲੇ, ਬਾਪੂ ਚਲੇ ਗਿਆ, ਬਾਰਾਂ ਸਾਲ ਦਾ ਸੀ ਮਾਂ ਚਲੇ ਗਈ, ਕਿਸੇ ਨੇ ਨਹੀਂ ਪੁੱਛਿਆ।
ਹੂੰ। ਬਾਪੂ ਜੀ।
ਜਿਹੜੇ ਜਿਹੜੀ ਮਾਰੀ ਮੰਮੀ ਦੇ ਭੋਗ ਤੇ ਮਰੇ ਤੇ ਸਟੇਜਾਂ ਤੇ ਕਹਿੰਦੇ ਸੀ ਨਾ ਅਸੀਂ ਸਕੂਲ ਦੀ ਫੀਸ ਭਰਾਂਗੇ, ਮੇਰੀ ਦਸਵੀਂ ਕਲਾਸ 'ਚ ਸਕੂਲ ਚੋਂ ਨੌ ਕੱਟਤਾ ਸੀ ਵੀ ਤੁਹਾਡੀ ਫੀਸ ਨਹੀਂ ਆਈ।
ਉਹ ਅੱਛਾ।
ਫਿਰ ਮੇਰੇ ਕੋਲ ਹੈ ਹੀ ਨਹੀਂ ਸੀ ਜੀ ਉੱਥੇ। ਫਿਰ ਇਹਨਾਂ ਨੇ ਸਰਕਾਰਾਂ ਨੇ ਦੇਖਿਆ ਵੀ ਇਹਦੇ ਆਲੇ ਦੁਆਲੇ ਕੋਈ ਬੰਦਾ ਨਹੀਂ, ਕੋਈ ਬੰਦਾ ਨਹੀਂ।
ਜੀ। ਜੀ।
ਤੇ ਆਹ ਦੇਖੋ ਜੀ ਲੋਕੀ ਖੜੇ ਆ ਬਈ।
ਇੰਤਜ਼ਾਰ ਕਰ ਰਹੇ ਤੁਹਾਡਾ।
ਹਾਂ ਬਈ, ਕੋਈ ਬੰਦਾ ਨਹੀਂ ਹੈ ਇਹਦੇ ਆਲੇ ਦੁਆਲੇ ਸਿਆਣਾ ਘਰ ਦਾ, ਨਾ ਦੂਰੋਂ ਨਾ ਨੇੜਿਓਂ। ਭਾਜੀ ਕੋਈ ਵੀ ਨਹੀਂ ਸੀ ਆਉਂਦਾ, ਮੈਂ ਤਾਂ ਭੁੱਖਾ ਰਹਿੰਦਾ ਰਿਹਾ ਹੈ, ਦਾ ਰੋਟੀ ਲਿਆ ਲਿਆ ਖਾਧੀ ਹੈ, ਕੀ ਦੱਸੀਏ ਤੁਹਾਨੂੰ।
ਕੁਰਬਾਨੀ ਵਾਲੇ ਪਰਿਵਾਰ ਚੋਂ ਤੁਹਾਡੇ ਪਿਤਾ ਜੀ ਦੀ ਕੁਰਬਾਨੀ ਤੇ ਤੁਸੀਂ ਕਹਿੰਦੇ ਮੈਂ ਰੋਟੀ ਬਹੁਤ ਔਖੀ ਖਾਧੀ ਹੈ ਜੀ।
ਜਿਹੜਾ ਮੈਂ ਕਹਿੰਦਾ ਬਹੁਤ ਔਖੀ ਜੀ।
ਫਿਰ ਜਦੋਂ ਤੁਸੀਂ ਰੋਟੀ ਹੁਣ ਤੱਕ ਔਖੀ ਖਾਧੀ ਹੈ ਤਾਂ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਜੀ ਜਦੋਂ ਉਦੋਂ ਤੱਕ ਲੋਕਾਂ ਨੇ ਸਾਥ ਨਹੀਂ ਦਿੱਤਾ ਵੀ ਹੁਣ ਸਾਥ ਦੇਣਗੇ?
ਨਹੀਂ ਜੀ, ਦੇਖੋ ਮੇਰੀ ਗੱਲ ਸੁਣੋ, ਲੋਕੀ ਸਾਥ ਦਿੰਦੇ ਆ, ਲੀਡਰ ਨਹੀਂ ਸਾਥ ਦਿੰਦੇ।
ਹੂੰ ਰੋਟੀ ਲੀਡਰ ਨੇ ਪਾਉਣਾ ਸੀ
ਹੁਣ ਆਮ ਬੰਦਾ ਕੀ ਕਰੇ? ਹੁਣ ਜਿਹੜੇ ਰੌਲਾ ਪਾਉਂਦੇ ਆ ਜੀ ਅਸੀਂ ਜਥੇਬੰਦੀਆਂ ਦੇ ਮਾਲਕ ਐ ਤੇ ਇਹ ਹੈ ਉਹ ਹੈ, ਜਿਨ੍ਹਾਂ ਨੂੰ ਸਾਰ ਲੈਣੀ ਚਾਹੀਦੀ ਹੈ, ਨਾਲੇ ਉਹਨਾਂ ਨੂੰ ਪਤਾ ਹੁੰਦਾ ਹਾਲ ਪਰਿਵਾਰ ਦਾ।
ਜੀ। ਜੀ।
ਮੈਂ ਬਹੁਤ ਲੀਡਰ ਇਹੋ ਜਿਹੇ ਆ ਜੀ ਜਿਨ੍ਹਾਂ ਕੋਲ ਮੈਂ ਜਾ ਕੇ ਰੋਇਆ ਵੀ, ਮੈਂ ਰੋ ਮੈਂ ਹੰਝੂ ਨਿਕਲੇ ਆਉਂਦੇ ਸੀ ਜੀ, ਇੰਨਾ ਮਾੜਾ ਟਾਈਮ ਸੀ ਜੀ, ਸਾਡੀ ਮਦਦ ਕਰੋ, ਅਸੀਂ ਬਹੁਤ ਬੁਰੇ ਫਸ ਗਏ ਇਹਨਾਂ ਦੇ ਜਾਲ 'ਚ ਬਈ।
ਅੱਛਾ ਜੀ। ਹੂੰ
ਨਹੀਂ, ਪਰ ਨਹੀਂ, ਮੇਰੇ ਨਾਲ ਕੋਈ ਨਹੀਂ ਤੁਰਿਆ, ਕਿਸੇ ਨੇ ਆ ਕੇ ਸਾਰ ਵੀ ਨਹੀਂ ਲਈ।
ਜਿਵੇਂ ਤੁਸੀਂ ਦੱਸਦੇ ਹੋ ਤੁਸੀਂ ਇੰਨੇ ਇਮੋਸ਼ਨਲ ਨੇਚਰ ਦੇ ਹੋ, ਜਜ਼ਬਾਤੀ ਹੋ, ਜਜ਼ਬਾਤੀ ਬੰਦੇ ਹੋ, ਤਾਂ ਤੁਹਾਨੂੰ ਲੱਗਦਾ ਵੀ ਤੁਸੀਂ ਲੀਡਰੀ ਕਰ ਪਾਓਗੇ?
ਹਾਂ
ਕਿਉਂਕਿ ਇੱਕ ਜਿਹੜਾ ਅੱਜ ਕੱਲ੍ਹ ਇੱਕ ਦੌਰ ਚੱਲ ਰਿਹਾ, ਲੋਕਾਂ ਦੀ ਜਿਹੜੀ ਸਮਝ ਹੈ ਉਹ ਤਾਂ ਇਸ ਤਰ੍ਹਾਂ ਲੱਗਦਾ ਵੀ ਜਿਸ ਤਰ੍ਹਾਂ ਵੀ ਜਿਹੜੇ ਲੋਕ ਕੁਛ ਗੁੰਡਾਗਰਦੀ ਕਰ ਸਕਦੇ ਆ ਜੀ ਉਹੀ।
ਨਹੀਂ, ਗੱਲ ਪਤਾ ਕੀ ਹੈ, ਗੱਲ ਇਹ ਹੈ ਜਦੋਂ ਤਾਂ ਜੇ ਤਾਂ ਮੈਨੂੰ ਚੀਜ਼ ਮਿਲ ਜਾਂਦੀ ਨਾ ਪਲੇਟ ਦੇ ਵਿੱਚ, ਫਿਰ ਤਾਂ ਮੈਂ ਹੋ ਜਾਂਦਾ ਫੇਲ।
ਹੂੰ ਜੀ।
ਇਹ ਮੈਂ ਠੋਕਰਾਂ ਖਾ ਕੇ ਸਿੱਖਿਆ ਸਾਰਾ ਕੁਝ।
ਅੱਛਾ।
ਹੁਣ ਨਹੀਂ ਮੈਂ ਫੇਲ ਹੁੰਦਾ, ਹੁਣ ਮੈਂ ਠੋਕਰਾਂ ਖਾ ਕੇ ਸਿੱਖਿਆ।
ਹੂੰ
ਮੈਂ ਵੀਹ ਬਾਈ ਸਾਲ ਠੋਕਰਾਂ ਹੀ ਖਾਧੀਆਂ।
ਹੂੰ
ਜਿਹੜਾ ਬੰਦਾ ਫੇਲ ਉਹ ਹੁੰਦਾ ਜਿਹਨੂੰ ਤਜਰਬਾ ਨਾ ਹੋਵੇ।
ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਉਣੀਆਂ ਉਹਨਾਂ ਨੇ ਵੀ ਹੋ ਸਕਦਾ ਬਹੁਤ ਠੋਕਰਾਂ ਖਾਧੀਆਂ ਹੋਣ, ਬਹੁਤਿਆਂ ਦੇ ਹੰਝੂ ਆਏ ਹੋਣ, ਉਹਨਾਂ ਦੇ ਹੰਝੂ ਕਿਵੇਂ ਪੂੰਝੋਗੇ ਜੀ ਭਾਈ ਸਰਬਜੀਤ ਸਿੰਘ?
ਮੈਂ ਕਹਿਤਾ ਜੀ ਤੁਹਾਨੂੰ ਗੱਲ, ਮੈਂ ਇਸੀ ਹਲਕੇ 'ਚ ਰਹਿਣਾ ਹੈ। ਜੇ ਮੇਰੇ ਮਾਲਕ ਨੇ ਸੁਣ ਲਈ, ਲੋਕਾਂ ਨੇ, ਸੰਗਤ ਨੇ ਮੇਰਾ ਸਾਥ ਦਿੱਤਾ, ਮੈਨੂੰ ਐਮਪੀ ਬਣਾਤਾ, ਫਿਰ ਸਮਝ ਲਓ ਮੈਂ ਇਕੱਲਾ ਐਮਪੀ ਬਣਨ ਨਹੀਂ ਆਇਆ।
ਜੀ।
ਮੈਂ ਆਪਣੇ ਮਨ ਦੀ ਗੱਲ ਦੱਸਦਾ ਤੁਹਾਨੂੰ, ਮੈਂ ਇਕੱਲਾ ਐਮਪੀ ਬਣਨ ਨਹੀਂ ਆਇਆ।
ਠੀਕ ਹੈ ਜੀ।
ਹਾਂ, ਬਹੁਤ ਕੁਛ ਹੈ ਜੀ, ਬਹੁਤ ਕੁਛ ਹੈ।
ਕੀ ਬਣਨਾ ਹੈ ਉਹ ਫਿਰ
ਆ ਜਿਹੜਾ ਪੰਜਾਬ ਦਾ ਲੋਕਾਂ ਦਾ ਮਤਲਬ ਹਰੇਕ ਪਾਸੇ ਬੁਰਾ ਹਾਲ, ਸਿੱਖੀ ਦਾ ਬੁਰਾ ਹਾਲ, ਉਹਦੇ ਬਾਰੇ ਅਸੀਂ ਕੁਛ ਨਾ ਕੁਛ ਜ਼ਰੂਰ ਕਰਾਂਗੇ।
ਜੀ? ਲੋਕ ਸਭਾ ਦੇ ਵਿੱਚ ਕੀ ਆਵਾਜ਼ਾਂ ਫਿਰ ਉੱਠਣਗੀਆਂ ਜੀ ਉੱਥੇ? ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰੋਗੇ ਜੀ ਫਿਰ?
ਬਿਲਕੁਲ ਜੀ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਾਂਗੇ, ਦਬਣੇ ਵਾਲਾ ਤਾਂ ਕੰਮ ਹੀ ਕੋਈ ਨਹੀਂ।
ਜੀ। ਦੋ ਬੇਅੰਤ ਸਿੰਘ ਹੋਏ ਨੇ, ਇੱਕ ਭਾਈ ਤੁਹਾਡੇ ਜੀ, ਇੱਕ ਜਿਨ੍ਹਾਂ ਨੂੰ ਕੌਮ ਕਹਿੰਦੀ ਹੈ ਵੀ ਸ਼ਹੀਦ ਹੋਏ ਨੇ ਜੀ, ਤੇ ਇੱਕ ਰਮਨੀਤ ਬਿੱਟੂ ਵੀ ਕਹਿੰਦੇ, ਉਹ ਕਹਿੰਦੇ ਮੇਰਾ ਪਿਤਾ ਸ਼ਹੀਦ ਹੈ ਜੀ।
ਹੂੰ ਹੂੰ ਕੋਈ ਨਹੀਂ ਜੀ, ਇੰਨੇ ਮਾਰ ਕੇ ਲੱਖਾਂ ਮਾਵਾਂ ਦੇ ਪੁੱਤ, ਤੇ ਹੁਣ ਕਹਿੰਦਾ ਵੀ ਮੇਰਾ ਸ਼ਹੀਦ ਹੈ। ਕਿਤੇ ਸ਼ਹੀਦੀ ਹੁੰਦੀ ਹੈ ਜੀ?
ਹੂੰ
ਕਿੰਨੀਆਂ ਮਾਵਾਂ ਦੇ ਪੁੱਤ ਮਾਰੇ ਜੀ, ਐ ਮਰਵਾ ਕੇ ਮਾਰ ਕੇ ਕਹਿ ਦਿੰਦੇ ਆ ਸ਼ਹੀਦ ਹੈ।
ਜੀ।
ਐ ਥੋੜੀ ਗੱਲ ਹੁੰਦੀ ਹੈ ਜੀ।
ਇੱਕ ਇੱਕ ਭਾਈ ਸਾਹਿਬ ਜੀ, ਇੱਕ ਹੋਰ ਗੱਲ ਹੈ ਆਉਂਦੀ ਜਿਹੜੀ, ਉਹ ਵੱਡੀਆਂ ਪਾਰਟੀਆਂ ਨੇ, ਉਹਨਾਂ ਦੇ ਕੋਲ ਵੱਡਾ ਤਾਮਜਾਮ ਹੈ ਜੀ, ਹੋਰ ਪੈਸਾ ਬਹੁਤ, ਪੋਸਟਰ ਥਾਂ ਥਾਂ ਤੇ ਵੱਡੇ ਲੱਗੇ ਹੋਏ ਨੇ ਜੀ, ਤੇ ਉਹਨਾਂ ਦੀਆਂ ਗੱਡੀਆਂ, ਵੱਡੇ ਕਾਫਲੇ ਚੱਲਦੇ ਨੇ, ਸਾਰੇ ਕਲਾਕਾਰ ਚਾਹੇ ਉਹ ਫ੍ਰੀ ਆ ਰਹੇ, ਚਾਹੇ ਉਹ ਪੈਸਾ ਦੇ ਕੇ ਬੁਲਾਏ ਜਾ ਰਹੇ ਜੀ, ਤੇ ਤੁਸੀਂ ਇਕੱਲੇ ਪ੍ਰਚਾਰ ਦੇ ਵਿੱਚ ਲੱਗੇ ਹੋਏ, ਮਤਲਬ ਕਿ ਸੰਗਤ ਤਾਂ ਤੁਹਾਡੇ ਨਾਲ ਹੈਗੀ ਹੈ ਜੀ, ਪਰ ਉਸ ਤਰ੍ਹਾਂ ਦੇ ਵੱਡੇ ਚਿਹਰੇ।
ਉਹ ਜੀ ਦੇਖੋ, ਉਹ ਨਕਲੀ ਹੀਰੋ ਹੈ, ਉਹ ਨਕਲੀ ਗੋਲੀਆਂ ਖਾਂਦੇ ਆ ਫਿਲਮਾਂ 'ਚ।
ਹੂੰ
ਸਾਡਾ ਬਾਪੂ ਅਸਲੀ ਹੀਰੋ ਸੀ ਨਾ, ਅਸਲੀ ਗੋਲੀਆਂ ਖਾਧੀਆਂ।
ਹੂੰ
ਇਹ ਤਾਂ ਸਾਡੇ ਮੂਹਰੇ ਸਟੈਂਡ ਹੀ ਨਹੀਂ ਕਰਦੇ ਕਿਤੇ। ਤੁਸੀਂ ਦੇਖ ਲਿਓ, ਮਿਨੀਮਮ ਦੋ ਲੱਖ ਵੋਟ ਦੀ ਲੀਡ ਨਾਲ ਜਿੱਤੂੰਗਾ ਮੈਂ, ਮਿਨੀਮਮ ਦੋ ਲੱਖ ਵੋਟ ਲੀਡ ਦੀ ਵੋਟ ਨਾਲ। ਅਸਲ ਗੱਲ ਪਤਾ ਕੀ ਹੈ ਜੀ, ਇਹ ਜਿਹੜੇ ਨਾ ਲੋਕਾਂ ਨੇ ਅਕਾਲੀ ਦਲ ਔਰ ਕਾਂਗਰਸ ਤੋਂ ਅੱਕ ਕੇ ਜਿਹੜੇ ਇਹ ਲੋਕ ਲਿਆ ਕੇ ਸੈਂਟਰ ਚ ਕੁਰਸੀ ਔਰ ਬਿਠਾ ਤੇ ਸੀਐਮ ਬਣਾਤੀ, ਇਹ ਕਾਬਿਲ ਹੀ ਨਹੀਂ ਹੈ ਜੀ।
ਹਾਂਜੀ, ਆਮ ਆਦਮੀ ਪਾਰਟੀ, ਹਾਂਜੀ
ਉਹਨਾਂ ਦਾ ਮਤਲਬ ਲਾਈਫ ਸਟਾਈਲ ਹੀ ਨਹੀਂ ਸੀ ਇਹੋ ਜਿਹਾ ਵੀ ਉਹ। ਹੁਣ ਦੇਖੋ ਜੀ, ਜਮਾ ਪਿੰਡਾਂ ਦੇ ਦੇਸੀ ਬੰਦੇ, ਮਤਲਬ ਐ ਨਹੀਂ ਮੈਂ ਕਹਿੰਦਾ ਵੀ ਪਿੰਡਾਂ ਵਾਲੇ ਮਾੜੇ ਹੁੰਦੇ ਆ, ਬਹੁਤ ਅਕਲ ਵਾਲੇ ਆ, ਸਾਰਾ ਕੁਝ ਹੈ।
ਜੀ, ਜੀ,
ਮਤਲਬ ਇੱਕ ਜਿਹਨੂੰ ਮੈਂ ਦੇਖਿਆ ਜੀ, ਉਹ ਪਤਾ ਨਹੀਂ ਕਿਹਨੂੰ ਕਹੀ ਜਾਂਦਾ ਸੀ, ਉਹ ਨਾਭੇ ਵਾਲਾ ਜੀ, ਆ ਕੇ ਨਾਭੇ ਤੋਂ ਮੇਰੇ ਨਾਲ ਚੋਣ ਲੜ ਲੈ, ਤੈਨੂੰ ਕੀ ਪਤਾ, ਧਮਕੀ ਵੀ ਚੈਲੰਜ ਕਰਦੇ, ਤੈਨੂੰ ਕੀ ਪਤਾ ਵੀ ਤੂੰ ਦੋ ਹਜ਼ਾਰ ਸਤਾਈ ਚ ਜਿੱਤੇਗਾ ਵੀ ਜਾਂ ਨਹੀਂ।
ਹੂੰ ਹੂੰ ਹੂੰ
ਐਵੇਂ ਮਤਲਬ ਪਤਾ ਹੀ ਨਹੀਂ ਜੀ। ਹੁਣ ਇਹ ਲੋਕ ਜਿਨ੍ਹਾਂ ਨੂੰ ਕੱਖ ਨਹੀਂ ਪਤਾ, ਜਿਹੜੇ ਇਹਨਾਂ ਨੇ ਜਿਤਾਏ ਆ, ਹੁਣ ਉਹ ਅਫਸਰਾਂ ਦੇ ਉੱਤੇ ਬੈਠ ਗਏ।
ਜੀ, ਹੂੰ
ਉਹਨਾਂ ਨੂੰ ਕੀ ਪਤਾ ਸੀ? ਉਹ ਤਾਂ ਪਹਿਲਾਂ ਕਿਸੇ ਅਫਸਰ ਦੇ ਕਮਰੇ 'ਚ ਵੜਨ ਤੋਂ ਪਹਿਲਾਂ ਚਪੜਾਸੀ ਨੂੰ ਤਾਂ ਸਲੂਟ ਮਾਰ ਕੇ ਵੜਦੇ ਸੀ ਉਹ।
ਜੀ।
ਜੇ ਕਿਸੇ ਅਫਸਰ ਨੂੰ ਮਿਲਣਾ ਹੈ ਤਾਂ ਚਪੜਾਸੀ ਨੂੰ ਸਲੂਟ ਮਾਰ ਕੇ ਕਮਰੇ 'ਚ ਵੜਦੇ ਸੀ ਅਫਸਰ ਦੇ, ਤੇ ਉਹ ਉਹਨਾਂ ਦੇ ਅਫਸਰਾਂ ਦੇ ਵੀ ਉੱਤੇ ਬਿਠਾਤੇ।
ਜੀ।
ਕੀ ਚੇਂਜ ਲਿਆਉਣਗੇ ਉਹ?
ਇੱਕ ਗੱਲ ਹੋਰ ਆਉਂਦੀ ਹੈ ਜੀ ਵੀ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਦੇ ਲਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਆਪਣੀ ਸੀਟ ਛੱਡੀ ਜੀ ਉੱਥੇ, ਤਾਂ ਇੱਥੇ ਵੀ ਜਿਹੜਾ, ਪਰ ਇੱਥੇ ਉਹਨਾਂ ਨੇ ਕੈਂਡੀਡੇਟ ਅਨਾਉਂਸ ਕੀਤਾ ਜੀ, ਉਹਨੂੰ।
ਇਹ ਤਾਂ ਜੀ ਡੂੰਘੀ ਗੱਲ ਹੈ, ਇਹਦੇ ਬਾਰੇ ਮੈਂ ਗੱਲ ਕਰੂੰਗਾ ਦੋ ਤਰੀਕ ਨੂੰ, ਤੁਸੀਂ ਆ ਜਿਓ।
ਅੱਛਾ ਜੀ,
ਮੈਂ ਅੱਜ ਤੱਕ ਤਾਂ ਨਹੀਂ ਬੋਲਿਆ, ਮੈਂ ਹੁਣ ਦੱਸੂਗਾ ਸਾਰਾ ਕੁਝ ਬਈ ਇਹ ਕਿਵੇਂ ਕੀ ਕਰਦੇ ਆ, ਕਿਵੇਂ ਬੰਦੇ ਨੂੰ ਵਰਤਦੇ ਆ।
ਅੱਛਾ ਜੀ।
ਮੈਂ ਦੋ ਨੂੰ ਦੱਸੂਗਾ ਜੀ। ਜੇ ਮੇਰੀ ਗਲਤੀ ਨਿਕਲ ਆਈ ਨਾ, ਮੈਨੂੰ ਜੋ ਕੌਮ ਸਜ਼ਾ ਲਾਊਗੀ ਮੈਨੂੰ ਮਨਜ਼ੂਰ ਹੈ।
Fridkot ਤੋਂ Karamjit Anmol ਦੇ ਹੱਕ ਦੇ ਵਿੱਚ ਗੁਰਪ੍ਰੀਤ ਘੁੱਗੀ ਵੀ ਅੱਜ, ਯਾਨੀ ਕਿ ਉਹ ਕਹਿੰਦੇ ਸਾਡਾ ਕਲਾਕਾਰ ਭਾਈ ਆ, ਕਲਾਕਾਰਾਂ ਨੇ ਕਲਾਕਾਰ ਦੀ ਲਈ ਚੋਣ ਪ੍ਰਚਾਰ ਕਰਤਾ ਜੀ। ਤਾਂ ਤੁਸੀਂ ਕੁਰਬਾਨੀ ਵਾਲੇ ਹੋ, ਸਿੰਘ ਹੋ, ਤਾਂ ਉਸ ਪਰਿਵਾਰ ਚੋਂ ਕੀ ਤੁਹਾਡੇ ਲਈ ਹਜ਼ੂਰੀ ਰਾਗੀ ਸਾਹਿਬਾਨ, ਕਥਾਵਾਚਕ ਵਾਚਕਾਂ ਨੇ ਜਾਂ ਹੋਰ ਢਾਡੀ ਸਿੰਘਾਂ ਨੇ ਕਿਸੇ ਨੇ ਤੁਹਾਡੀ ਮਦਦ ਕੀਤੀ ਜੀ?
ਮੈਨੂੰ ਜੀ ਇੱਕ ਦੋ ਢਾਡੀ ਸਿੰਘਾਂ ਦਾ ਫੋਨ ਆਇਆ ਸੀ ਬਈ ਅਸੀਂ ਆਉਣਾ ਹੈ, ਦੇਖੋ ਜੀ, ਇਹ ਢਾਡੀ ਸਿੰਘ ਹੈ, ਮਤਲਬ ਕਥਾਵਾਚਕ ਹੈ, ਇਹ ਸਾਰੇ ਸ਼ਹੀਦਾਂ ਦੀਆਂ ਕਥਾ ਕਰਦੇ ਆ, ਸ਼ਹੀਦਾਂ ਦੀਆਂ ਵਾਰਾਂ ਗਾਉਂਦੇ ਆ।
ਜੀ।
ਤੇ ਚਲੋ ਉਹ ਵੀ ਕੰਮ ਤਾਂ ਚੰਗਾ, ਪਰ ਇਹ ਹੈ ਵੀ ਜਦੋਂ ਉਹਨਾਂ ਦੀਆਂ ਵਾਰਾਂ ਗਾਉਂਦੇ ਹੋ, ਸਾਰਾ ਕੁਝ ਮੰਨਦੇ ਹੋ, ਤੁਹਾਨੂੰ ਪਤਾ ਹੈ, ਫਿਰ ਜਦ ਤੁਹਾਨੂੰ ਪਤਾ ਵੀ ਉਹ ਸ਼ਹੀਦ ਦਾ ਪੁੱਤ ਖੜਾ ਹੈ ਤਾਂ ਇਹਨਾਂ ਨੂੰ ਆਉਂ ਆ ਕੇ ਮੇਰੀ ਮਦਦ ਕਰਨੀ ਚਾਹੀਦੀ।
ਜੀ, ਆਏ ਨਹੀਂ ਕੋਈ ਵੀ?
ਜੇ ਜ਼ਿਆਦਾ ਨਹੀਂ ਆ ਵੀ ਨਹੀਂ ਸਕਦੇ, ਘੱਟੋ ਘੱਟ ਮਤਲਬ ਘਰੋਂ ਹੀ ਵੀਡੀਓ ਪਾ ਦੇਣ ਆਪਣੇ, ਜਿਵੇਂ ਚਾਰ ਜਣੇ ਖੜੇ ਆ ਢਾਡੀ ਜਥੇ, ਉਹ ਅਪੀਲ ਕਰ ਦੇਣ, ਸੋਸ਼ਲ ਮੀਡੀਆ ਤੇ ਅਪੀਲ ਕਰ ਦੇਣ।
ਜੀ ਜੀ ਹੂੰ ਜੀ ਜੀ ਉਹਨਾਂ ਉਹਨਾਂ ਲਈ ਤਾਂ ਚਲੋ Karamjit Anmol ਲਈ ਕਲਾਕਾਰ ਆ ਗਏ, ਤੁਹਾਡੇ ਲਈ ਵੀ ਕੋਈ ਕਲਾਕਾਰ ਆਏ ਆ ਜੀ ਮੈਦਾਨ 'ਚ?
ਹਾਂ, ਉਹ ਵੀ ਬਹੁਤ ਹੁੰਦਾ। ਮੇਰਾ ਜੀ ਇੱਕ ਉਹਨਾਂ ਨੇ Raj Kakra ਜੀ ਨੇ ਮੇਰੀ ਫੇਵਰ ਕੀਤੀ, ਫੇਵਰ ਕੀਤੀ ਹੈ ਜੀ।
ਅੱਛਾ ਜੀ, ਇਸ ਤੋਂ ਇਲਾਵਾ ਕੋਈ ਕਿਸੇ ਨੇ ਨਹੀਂ ਕੀਤੀ?
ਹਾਂ, ਮੈਨੂੰ ਹੋਰ ਨਹੀਂ ਕੋਈ ਸੁਣਨ ਚ ਆਇਆ।
ਅੱਛਾ ਜੀ।
ਹਾਂ,
ਤੇ ਹਜ਼ੂਰੀ ਰਾਗੀ ਸਾਹਿਬਾਨ ਜਿਹੜੇ ਦਰਬਾਰ ਸਾਹਿਬ ਦੇ, ਉਹਨਾਂ ਨੇ ਵੀ ਨਹੀਂ ਕਿਸੇ ਨੇ ਜੀ? ਹਾਂਜੀ।
ਨਹੀਂ, ਕਿਸੇ ਨੇ ਨਹੀਂ ਜੀ ਕੀਤੀ, ਨਹੀਂ। ਆਪਣੇ ਜਿਹੜੇ ਜਸਵੀਰ ਸਿੰਘ ਬਡਾਲਾ ਕਿਹੜੇ ਆ?
ਹਾਂਜੀ, ਭਾਈ ਬਲਦੇਵ ਸਿੰਘ ਬਡਾਲਾ।
ਬਡਾਲਾ, ਉਹਨਾਂ ਦਾ ਆਪਣਾ ਕੈਂਡੀਡੇਟ ਖੜਾ ਕੀਤਾ ਹੋਇਆ ਉਰੇ।
ਅੱਛਾ, ਤੇ ਇਹ ਮਲਾਲ ਹੈਗਾ ਤੁਹਾਨੂੰ ਜੀ ਵੀ ਦੇਖੋ ਇੱਕ?
ਨਹੀਂ ਜੀ, ਮੈਂ ਤਾਂ ਦੇਖਿਆ ਜੀ, ਹੁਣ ਉਸ ਦਿਨ ਸਾਡੇ ਬਜ਼ੁਰਗ ਦੀ ਬਰਸੀ ਤੇ ਆਇਆ, ਕੀਰਤਨ ਕਰਦਾ ਸੀ ਆਹ ਛੇ ਮਹੀਨੇ ਪਹਿਲਾਂ ਬਡਾਲਾ, ਹੁਣ ਕੈਂਡੀਡੇਟ ਖੜਾ ਕਰਤਾ।
ਜੀ। ਹੂੰ
ਕੋਈ ਸਮਝ ਨਹੀਂ ਆਉਂਦੀ ਜੀ, ਇਹਨਾਂ ਦਾ ਕੋਈ ਭੇਤ ਨਹੀਂ ਹੈ।
ਬਾਕੀ ਹਜ਼ੂਰੀ ਰਾਗੀਆਂ ਦੇ ਨਾਲ ਮਿਲ ਕੇ ਰੋਸਾ ਹੈਗਾ ਇੱਕ ਵੀ ਫੇਰ ਵੀ ਚਲੋ ਪਰਿਵਾਰ ਸੀ ਵੀ ਕਰਦੇ।
ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਚਲੋ ਉਰੇ ਆਓ ਤੁਸੀਂ, ਨਹੀਂ ਹੁੰਦਾ ਸਾਰਿਆਂ ਕੋਲੇ ਟਾਈਮ ਹੈ ਨਾ, ਵੀ ਤੁਸੀਂ ਬਸ ਸੋਸ਼ਲ ਮੀਡੀਆ ਤੇ ਹੀ ਪਾ ਦਿਓ, ਉਹੀ ਬਹੁਤ ਹੈ।
ਹਾਂਜੀ ਹਾਂਜੀ ਹਾਂਜੀ। ਫਿਰ ਤਾਂ ਮਿਲ ਕੇ ਕਲਾਕਾਰ ਕਲਾਕਾਰਾਂ ਲਈ ਸਾਥ ਦੇ ਰਹੇ, ਉਹ ਚੰਗੇ ਆ ਜੀ ਇੱਕ ਦੂਜੇ ਦਾ।
ਹੋਰ ਉਹ ਤਾਂ ਫਿਰ ਚੰਗਾ, ਓਬਵੀਅਸ ਹੈ, ਚੰਗਾ ਹੀ ਹੈ ਜੀ ਉਹ ਤਾਂ।
ਜਾਂ ਫਿਰ ਇਹ ਦੇਖੀਏ ਵੀ ਉਹ ਤੁਹਾਨੂੰ ਪੰਥਕ ਤੌਰ ਤੇ ਨਹੀਂ ਦੇਖ ਰਹੇ, ਕਿਉਂਕਿ ਜਿਵੇਂ Sukhbir Badal ਜੀ ਨੇ ਵੀ ਕਿਹਾ ਵੀ ਇੱਕੋ ਇੱਕ ਭਾਈ ਪੰਥਕ ਪਾਰਟੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੈ।
ਜੀ ਹੁਣ ਸਾਰਿਆਂ ਨੂੰ ਪਤਾ ਜੀ, ਜਿਹੜੇ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਮਹਾਰਾਜ ਦੀ ਬੇਅਦਬੀ ਹੋ ਗਈ, ਦੋਸ਼ੀਆਂ ਨੂੰ ਛੱਡ ਦਿੱਤਾ ਗਿਆ, ਉਹਨਾਂ ਦੋਸ਼ੀਆਂ ਨੂੰ ਫੜਨ ਵਾਸਤੇ ਜਿਹੜੇ ਧਰਨਾ ਦਿੰਦੇ ਸੀ ਉਹਨਾਂ ਤੇ ਗੋਲੀਆਂ ਚੱਲੀਆਂ, ਦੋ ਜਣੇ ਸ਼ਹੀਦ ਹੋ ਗਏ ਤੇ ਕੋਈ ਇਨਸਾਫ ਨਹੀਂ ਮਿਲਿਆ ਅਕਾਲੀ ਦਲ ਪੰਥਕ ਪਾਰਟੀ ਹੋਣ ਦੇ ਬਾਵਜੂਦ।
ਹੂੰ ਜੀ।
ਤੇ ਇਸ ਤੋਂ ਤਾਂ ਤਰਾਸ ਦੀ ਗੱਲ ਗੱਲ ਹੋ ਹੀ ਨਹੀਂ ਸਕਦੀ ਕੋਈ।
ਪਰ ਅਕਾਲੀ ਦਲ ਤਾਂ ਜੀ ਜਿਹੜੇ ਉਹ ਕਹਿੰਦੇ ਜਿਹੜੇ ਕੁਰਬਾਨੀ ਵਾਲੇ ਸਿੰਘ ਆ ਜਾਂ ਪਰਿਵਾਰ ਆ, ਪਹਿਲਾਂ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਟਿਕਟ ਦੀ, ਫੇਰ ਤੁਹਾਡੇ ਨਾਲ ਵੀ ਕੀਤੀ ਗਈ ਹੈ ਜੀ ਸ਼੍ਰੋਮਣੀ ਅਕਾਲੀ ਦਲ ਵੱਲੋਂ?
ਨਹੀਂ ਜੀ, ਨਹੀਂ, ਮੇਰੇ ਨਾਲ ਕੋਈ ਨਹੀਂ।
ਜੇ ਕਰਦੇ ਫਿਰ ਤੁਸੀਂ ਉਹਨਾਂ ਦੇ ਵੱਲੋਂ ਲੜਦੇ ਜੀ?
ਨਹੀਂ ਜੀ, ਨਹੀਂ ਨਹੀਂ ਨਹੀਂ,
ਚਲੋ ਬਹੁਤ ਧੰਨਵਾਦ ਜੀ, ਕਿਉਂਕਿ ਤੁਹਾਡਾ ਸਮਾਂ ਤੁਸੀਂ ਕਿਹਾ ਵੀ ਬਹੁਤ।
ਕੋਈ ਨਹੀਂ, ਕਰ ਲਓ ਗੱਲ ਜੇ ਕਰਨੀ ਆ।
ਅੱਛਾ ਠੀਕ ਹੈ। ਤੇ ਇੱਕ ਇੱਕ ਗੱਲ ਤੁਸੀਂ ਜ਼ਿਕਰ ਕੀਤਾ, ਕਿਉਂਕਿ ਸਾਡੇ ਚੈਨਲ ਦੇ ਉੱਤੇ ਨਹੀਂ ਉਹ ਮੈਂ ਸੁਣੀ ਸੀ, ਉਹ ਭਾਈ ਸਾਹਿਬ ਨੇ ਕਿਵੇਂ ਉਹ ਕੁਰਬਾਨੀ ਕੀਤੀ ਹੈ ਜੀ, ਕਿਵੇਂ ਉਹਨਾਂ ਦੇ ਮਨ ਦੇ ਵਿੱਚ ਆਇਆ ਵੀ ਨਹੀਂ ਹੁਣ ਆਪਾਂ ਸਮਾਂ ਆ ਗਿਆ ਭਾਈ ਸੋਧਾ ਲਾਉਣ ਦਾ, ਉਹ ਜ਼ਰੂਰ
ਗੱਲ ਨਾ ਇਹ ਗੱਲ ਇਹ ਹੋਈ, ਜਦੋਂ ਅਟੈਕ ਤੋਂ ਬਾਅਦ ਨਾ ਇਹ ਦਰਬਾਰ ਸਾਹਿਬ ਗਏ,
ਜੀ।
ਦਰਬਾਰ ਸਾਹਿਬ ਜਦੋਂ ਇਹ ਗਏ ਨਾ ਅਟੈਕ ਤੋਂ ਬਾਅਦ, ਇਹਨਾਂ ਦੇ ਨਾ ਮਨ ਨੂੰ ਬਹੁਤ ਸੱਟ ਲੱਗੀ, ਕਿਉਂਕਿ ਜਿਹੜੇ ਸਾਡੇ ਫਾਦਰ ਸਾਹਿਬ ਸੀ ਨਾ, ਉਹ ਕੱਲਾ ਐਵੇਂ ਹੀ ਨਹੀਂ ਸੀ, ਉਹ ਡੇਲੀ ਗੁਰੂ ਘਰ ਜਾਂਦੇ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਦੀ ਸ਼ਰਧਾ ਬਹੁਤ ਸੀ, ਕਿਉਂਕਿ ਜੀ ਉਹ ਇੱਕ ਬਹੁਤ ਗਰੀਬ ਘਰੋਂ ਉੱਠੇ ਸੀ, ਬਹੁਤ ਤਗੜੀ ਥਾਂ ਤੇ ਪਹੁੰਚ ਗਏ ਸੀ, ਅਫਸਰ ਸੀ, ਘਾਟਾ ਕਾਸੇ ਦਾ ਨਹੀਂ ਸੀ। ਉਹ ਮਹਾਰਾਜ ਦਾ ਸ਼ੁਕਰੀਆ ਬਹੁਤ ਕਰਦੇ ਸੀ ਬਈ ਮਾਂ ਬਈ ਮੈਂ ਜੋ ਮੈਨੂੰ ਦਿੱਤਾ ਮੇਰੇ ਗੁਰੂ ਨੇ ਦਿੱਤਾ।
ਜੀ
ਫਿਰ ਇਹਨੇ ਅਟੈਕ ਕੀਤਾ, ਉਹਨਾਂ ਦੇ ਮਨ 'ਚ ਬਹੁਤ ਸੱਟ ਲੱਗੀ ਬਈ ਆਹ ਕੰਮ ਤਾਂ ਗਲਤ ਹੋ ਗਿਆ।
ਜੀ।
ਫਿਰ ਉਹਨਾਂ ਨੇ ਅਰਖੇਰ ਸਿੰਘ ਨੇ ਸਲਾਹ ਕੀਤੀ, ਉਹ ਬਾਜ ਵਾਲੀ ਗੱਲ ਬਈ ਬਾਜ ਆਉਂਦਾ ਸੀ ਉਦੋਂ ਬੰਗਲਾ ਸਾਹਿਬ ਤੇ ਬਹੁਤ। ਫਿਰ ਉਹ ਬਾਜ ਕੋਲ ਨਾ ਇਹਨਾਂ ਨੇ ਇੰਦਰਾ ਗਾਂਧੀ ਦੀ ਕੋਠੀ ਤੇ ਲੱਗ ਗਿਆ ਬਹਿਣ।
ਠੀਕ ਹੈ ਜੀ।
ਜਦੋਂ ਇੰਦਰਾ ਗਾਂਧੀ ਦੀ ਕੋਠੀ ਤੇ ਲੱਗ ਗਿਆ ਬਹਿਣ, ਇਹਨਾਂ ਨੇ ਖੜ ਕੇ ਉਹਦੇ ਮੂਹਰੇ ਅਰਦਾਸ ਕੀਤੀ ਬਈ ਇਹ ਬਾਜ ਹੈ, ਤੇ ਉਹ ਬਾਜ ਇਹਨਾਂ ਦੇ ਕੋਲ ਆ ਗਿਆ, ਮਤਲਬ ਨੇੜੇ ਆ ਗਿਆ।
ਹੂੰ ਜੀ।
ਬਸ ਫਿਰ ਇਹ ਸਮਝ ਗਏ ਵੀ ਇਹ ਵਾਕਿਆ ਹੀ ਸਾਡੇ ਗੁਰੂ ਦਾ ਬਾਜ ਹੈ ਤੇ ਸਾਨੂੰ ਥਾਪੜਾ ਦੇਣਾ ਹੈ।
ਅੱਛਾ। ਹਾਂ।
ਤੇ ਫਿਰ ਇਹਨਾਂ ਨੇ ਸਾਰਾ ਕੰਮ ਕੀਤਾ ਮਤਲਬ। ਹਾਂ,
ਅਖਬਾਰਾਂ ਵਾਲੇ ਜਾਂ ਹੋਰ ਮੀਡੀਆ ਵਾਲੇ ਤੁਹਾਨੂੰ ਕਿੰਨੀਆਂ ਕੁ ਸੁਰਖੀਆਂ ਦੇ ਵਿੱਚ ਲੈ ਰਹੇ ਆ, ਕੀ ਖਬਰਾਂ ਲਾ ਰਹੇ ਆ? ਜਾਂ
ਨਹੀਂ ਜੀ ਨਹੀਂ, ਉਹ ਐਕਚੁਅਲੀ ਨਾ ਮੀਡੀਆ ਵਾਲਾ ਸਾਡੇ ਫੇਵਰ ਚ ਲਾ ਨਹੀਂ ਨਾ ਸਕਦਾ ਖਬਰ, ਕਿਉਂਕਿ ਉਹ bhagwant mann ਦਾ ਖਾਸ ਦੋਸਤ ਹੈ।
ਹੂੰ ਹੂੰ
ਤੇ ਉਹ ਕਹਿੰਦਾ ਹੈ ਜੀ ਬਈ ਜੇ ਅਸੀਂ ਇਹਦੀ ਖਬਰ ਲਾਣ ਲੱਗ ਗਏ ਫਿਰ ਤਾਂ ਕਲੀਅਰ ਕੱਟ ਹੀ ਹਾਰ ਗਿਆ ਕਮਲਜੀਤ।
ਹੂੰ ਹੂੰ ਕਰਮਜੀਤ, ਹਾਂ ਜੀ ਜੀ ਜੀ।
ਹਾਂ, ਤਾਂ ਨਹੀਂ ਨਾ ਲਾਉਂਦੇ ਕਰਮਜੀਤ ਜੋ ਵੀ ਹੈ, ਹਾਂ Karamjit Anmol, ਵੀ ਤਾਂ ਕਲੀਅਰ ਕੱਟ ਹੀ ਹਾਰ ਗਿਆ।
ਹੂੰ ਹੂੰ
ਉਤਸ਼ਾਹ ਬਹੁਤ ਹੈ ਜੀ, ਤੁਹਾਨੂੰ ਦੱਸਤੀ ਗੱਲ ਅੱਜ ਯਾਦ ਰੱਖ ਲਿਓ ਗੱਲ, ਤੀਜੇ ਨੰਬਰ ਤੇ ਆਊਗਾ
Karamjit Anmol ਜੀ।
ਪੱਕਾ ਜੀ, ਪੱਕਾ।
ਜੀ ਚਲੋ, ਬਹੁਤ ਧੰਨਵਾਦ ਜੀ ਗੱਲਬਾਤ ਕਰਨ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਰਬਜੀਤ ਸਿੰਘ ਮਲੋਆ ਜਿਹੜੇ ਚੋਣ ਮੈਦਾਨ ਦੇ ਵਿੱਚ ਨੇ। ਸੋ ਇੱਕ ਤਰੀਕ ਨੂੰ ਇਹ ਇਲੈਕਸ਼ਨ ਹੋ ਰਹੀ ਹੈ ਤੇ ਭਾਈ ਸਾਹਿਬ ਕਿੰਨਵੇਂ ਨੰਬਰ ਤੇ ਤੁਹਾਡਾ ਜਿਹੜਾ ਵੋਟ?
ਮੇਰਾ ਇੱਕ ਲਾਈਨ ਪੂਰੀ ਭਰੀ ਹੋਈ ਹੈ ਕੈਂਡੀਡੇਟਸ ਦੀ, ਦੂਜਾ ਜਿਹੜਾ ਬਾਕਸ ਹੈ ਉਹਦੇ ਚ ਉੱਪਰੋਂ ਚੌਥਾ ਹੈ,
ਠੀਕ ਹੈ ਜੀ। ਜੀ ਠੀਕ ਹੈ ਜੀ। ਤੇ ਚੋਣ ਨਿਸ਼ਾਨ ਜੀ ਤੁਹਾਡਾ ਗੰਨ ਕਿਸਾਨ, ਗੰਨਾ।
ਗੰਨਾ ਕਿਸਾਨ। ਮੈਂ ਤੁਹਾਨੂੰ ਉਰੇ ਨਾ ਕਿਸੇ ਚੀਜ਼ ਤੇ ਆਪ ਮੈਂ ਖੜ ਜੋਰੇ ਪਿਆ ਹੋਣਾ ਪੋਸਟਰ,
ਹਾਂਜੀ, ਆ ਪੋਸਟ ਜੀ,
ਇਹ ਮੇਰਾ ਪੋਸਟਰ ਹੈ ਜੀ, ਆਹ ਨਿਸ਼ਾਨ ਹੈ,
ਆਹ ਨਿਸ਼ਾਨ ਹੋਊਗਾ ਜੀ।
ਆਹ ਨਿਸ਼ਾਨ ਹੈ ਜੀ ਗੰਨਾ ਕਿਸਾਨ।
ਤੇ ਉਹ ਮਸ਼ੀਨ ਦੀ ਦੂਜੀ ਬਾਕਸ ਦੇ ਵਿੱਚ
ਦੂਜੀ ਮਸ਼ੀਨ ਤੇ ਚੌਥੇ ਨੰਬਰ ਤੇ ਆ ਉੱਪਰੋਂ।
ਚੌਥੇ ਨੰਬਰ ਤੇ ਜੀ, ਦੂਜੇ ਬਾਕਸ ਦੇ ਵਿੱਚ, ਮਸ਼ੀਨ ਦੇ ਦੂਜੇ ਬਾਕਸ ਦੇ ਵਿੱਚ ਇੱਕ ਪੂਰੀ ਲਾਈਨ, ਦੂਜੀ ਕਤਾਰ ਜਿਹੜੀ ਉਹਦੇ ਵਿੱਚ ਚੌਥੇ ਨੰਬਰ ਤੇ ਗੰਨਾ ਕਿਸਾਨ ਭਾਈ ਸਰਬਜੀਤ ਸਿੰਘ ਹੋਰਾਂ ਦਾ ਚੋਣ ਨਿਸ਼ਾਨ ਹੈ ਜੀ।
ਹਾਂ।
ਤਾਂ ਉਹਦੇ ਤੇ ਜਿਹੜੇ ਕੋਈ ਚੋਣ ਕਰਨਾ ਚਾਹੁੰਦੇ ਆ ਵੋਟ ਇਹਨਾਂ ਨੂੰ, ਤਾਂ ਉਹ ਕਰ ਸਕਦੇ ਨੇ। ਮਨਵਿੰਦਰ ਸਿੰਘ ਟਵਾਣਾ ਦੇ ਨਾਲ Jagdeep Singh Thali, Punjabi Lok Channel.